ਸਾਰੇ ਪੰਜਾਬ ਦੇ ਵਿੱਚ ਇਹ ਗਿਲਫੋਰ ਸੱਚ ਆਪਰੇਸ਼ਨ ਚੱਲ ਰਿਹਾ ਹੈਗਾ ਔਨ ਐਸਐਸਪੀ ਜੀਤੋ ਨੇ ਵੀ ਸੀ ਨਾ ਸਰਪ੍ਰਾਈਜ਼ ਕਰ ਰਹੇ ਨੇ ਆਕੇ ਜਿਹੜੇ ਨਸ਼ਾ ਪੰਜਾਬ ਦੇ ਵਿੱਚ ਇਹਨਾਂ ਫੜਕੀ ਕੀਤਾ ਜਾ ਸਕ ਰਿਹਾ ਕੁਝ ਹੌਟਸਪੌਟਸ ਹੁੰਦੇ ਆ ਜਿਨ੍ਹਾਂ ਤੇ ਅਸੀਂ ਜ਼ੀਰੋਡਾਉਨ ਕਰਦੇ ਆ ਜਿੱਥੇ ਸਾਡੇ ਕੋਲ ਰਿਪੋਰਟਸ ਆਉਂਦੀਆਂ ਪਬਲਿਕ ਕੋਲੋਂ ਵੀ ਆਉਂਦੀਆਂ ਤੇ ਸਾਡੇ ਆਪਣੇ ਸੋਸਲ ਵੀ ਹੁੰਦੇ ਆ ਆਕੇ ਦੱਸਦੇ ਨੇ ਕਿ ਕਿੱਥੇ ਸੇਲ ਹੁੰਦੀ ਹੈ ਇਸ ਕਰਕੇ ਸਾਰੇ ਏਰੀਆ ਨੂੰ ਘੇਰ ਕੇ ਕੁਝ ਡਿਕੋਏ ਕਸਟਮਰ ਭੇਜਦੇ ਨੇ ਕੁਝ ਕਸਟਮਰ ਨੂੰ ਸਾਨੂੰ ਵੈਸੇ ਇਨਫੋਰਮੇਸ਼ਨ ਹੁੰਦੀ ਆ ਉਸ ਕਰਕੇ ਉਹਨਾਂ ਨੇ ਲੈਪ ਕੰਡੀ ਸੀ ਕਾਰਨ ਨਾਲ ਆ ਲੂਮੇ ਬੇ ਟੰਡਾ ਦਾ ਇਹ ਏਰੀਆ ਦਾ ਹਾਈਲਾਈਟ ਤੇ ਹੈ ਜੀ ਪੂਰਾ ਮੰਨਿਆ ਗਿਆ ਵੀ ਪੂਰੇ ਫੰਡੇ ਦੇ ਵਿੱਚ ਤੇ ਨਸ਼ੇ ਦਾ ਜਿਹੜਾ ਕਾਰੋਬਾਰ ਬਹੁਤ ਜ਼ਿਆਦਾ ਹੈ ਇਸ ਜਗ੍ਹਾ ਤੇ ਹੌਟ ਦੈਟਸ ਵਾਟ ਆਈ ਐਮ ਸੇਇੰਗ ਕਿ ਜਿਹੜੇ ਹੌਟ ਸਪੌਟਸ ਹੈ ਜ਼ੀਰੋ ਡਾਉਨ ਕੀਤੇ ਨੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਸਰਚ ਐਂਡ ਕਾਰਡਨ ਆਪਰੇਸ਼ਨ ਜਿਹੜੇ ਹੈਗੇ ਉਹਨਾਂ ਨੂੰ ਸਰਪਰਵਾਈਜ਼ ਕਰ ਲਈ ਹੈਡਕ quartਰ ਤੋਂ ਵੀ ਅਫੀਸਰ ਆਏ ਹੋਣੇ ਸਾਰੇ ਪੰਜਾਬ ਦੇ ਵਿੱਚ ਤੇ ਇਸ ਕਰਕੇ ਤੁਸੀਂ ਦੇਖ ਹੀ ਰਹਾ ਕਿਦਾਂ ਫੋਰਸ ਲੱਗੀ ਆ ਕਿਦਾਂ ਨਾਕੇ ਲੱਗੇ ਹੋਏ ਨੇ ਤੇ ਕੀ ਸਰਚ ਕਰ ਰਹੇ ਆ ਰਿਕਵਰੀ ਆਲਸੋ ਬੀਂਗ ਮੇਡ ਤੇ ਸ਼ਾਮ ਨੂੰ ਡੀਜੀ ਸਾਹਿਬ ਬਰੀਫ ਕਰਨਗੇ ਸਾਰੇ ਪੰਜਾਬ ਦਾ ਟੂਟੂ ਕਿਨੀਆ ਰੀਡਿੰਗ ਪਾਰਟੀਆਂ ਤੇ ਕਿੰਨੀ ਰਿਕਵਰੀ ਹੋਈ ਉਹ ਲਗਾਤਾਰ ਜਿਸ ਤਰ੍ਹਾਂ ਅੱਜ ਦਾ ਸਿਰਫ ਇੱਕ ਵਾਰ ਟੈਕਨੀਕਲੀ ਲਿਖਣ ਤਨੋਂ ਵਰਤਦੇ ਜਿਹੜੇ ਕੀ ਖਾਸ ਹੈ ਜਿਹਾ ਲੱਗ ਰਹੇ ਹੈ ਜਿਹੜਾ ਸਾਨੂੰ ਹੁਣ ਵਧਾਉਣਾ ਪੈ ਰਿਹਾ ਕਿ ਤਿੰਨ ਤਿੰਨ ਵਾਰ ਜਿਹੜੀ ਕੋਪੀ ਕਰਦੇ ਪੈ ਰਹੀ ਹੈ ਕੋਈ ਖਾਸ ਉਤੋਂ ਤਸ਼ਦੀਰ ਨਹੀਂ ਟਾਰਗੇਟ ਸਿਰਫ ਇੱਕੋ ਹੀ ਆ ਲਾਸਟ ਟਾਈਮ ਵੀ ਸੀਐਮ ਸਾਹਿਬ ਨੇ ਕਿਹਾ ਸੀ ਇੱਕ ਸਾਲ ਦੇ ਵਿੱਚ ਸਾਨੂੰ ਇਹ ਜਿਹੜਾ ਕੋੜ ਹੈ ਇਹ ਗਲਤ ਤੰਦਾ ਹੈ ਉਹਨੂੰ ਖਤਮ ਕਰ ਦੇਣਾ ਪੰਜਾਬ ਦੇ ਵਿੱਚੋਂ ਹੁਣ ਫ੍ਰੀ ਆ ਪਹਿਲਾਂ ਇਲੈਕਸ਼ਨ ਕਰਕੇ ਕਾਫੀ ਦਿਨ ਅਸੀਂ ਬਿਜ਼ੀ ਰਹੇ ਹਾਂ ਇਲੈਕਸ਼ਨ ਦੇ ਵਿੱਚ ਲੌਅ ਲੈਟ ਸਾਡੀ ਪ੍ਰਾਇਓਰਟੀ ਡਾਕ ਨੂੰ ਖਤਮ ਕਰ ਰਹੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੀ ਹੈ ਇਸ ਕਰਕੇ ਬੜੇ ਜੋਰ ਨਾਲ ਹਮਲਾ ਮਾਰ ਕੇ ਤੁਸੀਂ ਦੇਖਿਆ ਟ੍ਰਾਂਸਫਰਾਂ ਸਾਰੀਆਂ ਕਰਨ ਤੋਂ ਬਾਅਦ ਵੀ ਹੁਣ ਜਿਹੜੀ ਹੈਗੀ ਆ ਬਣਾ ਕੇ ਬੈਚਸ ਬਣਾ ਕੇ ਸੀ ਇਹ ਸਾਰਾ ਸਰਚ ਕਰ ਰਹੇ ਹੁੰਦੇ ਆ। ਇੱਕ ਤਾਂ ਰਿਪੋਰਟਾਂ ਅਟੈਚ ਕਰਨ ਦੀ ਗੱਲ ਕੀਤੀ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਖਬਰਾਂ ਨਹੀਂ ਉੱਪਰ ਤੱਕ ਆਈਆਂ ਜਾਂ ਆ ਰਹੀਆਂ। ਲੇਕਿਨ ਪਿੰਡਾਂ ਦੇ ਵਿੱਚ ਜ਼ਿਆਦਾ ਜਿਹੜੀ ਪ੍ਰੋਬਲਮ ਪਿੰਡਾਂ ਦੇ ਵਿੱਚ ਹੈ ਕਿਉਂਕਿ ਸ਼ਰਮ ਦੀ ਵਜ੍ਹਾ ਰੋਜ਼ ਵਾਂਗੂ ਚੈਕਿੰਗ ਜਿਹੜੀ ਹੈ ਤਕਰੀਬਨ ਨਹੀਂ ਕਰਦੀ ਦੇਣੀ। ਲੇਕਿਨ ਪਿੰਡਾਂ ਦੀ ਪ੍ਰੋਬਲਮ ਜਿਹੜੀ ਹੈ ਵੱਡੀ ਹੈ। ਉਹ ਬੇਸਿਕ ਬੇਸਿਕ ਇਸ ਤਰ੍ਹਾਂ ਹੈ ਕਿ ਜਿਹੜੇ ਦੇ ਨਾ ਜਿਹੜੇ ਤੁਹਾਨੂੰ ਦੱਸੇ ਹੌਟਸਪੌਟ ਹੈ ਇੱਥੋਂ ਸੇਲ ਹੁੰਦੀ ਹੈ ਉਹ ਵੀ ਪਿੰਡਾਂ 'ਚ ਹੀ ਚੱਲਿਆ ਜਾਂਦਾ। ਵੀ ਪਰ ਅਸੀਂ ਕਰਬ ਕਰਨਾ ਚਾਹੁੰਦੇ ਆ ਸਪਲਾਈਡ ਸਾਈਡ ਤੋਂ ਜਿੰਨੀ ਜਲਦੀ ਕਰ ਸਕੀਏ ਓਨੀ ਜਲਦੀ ਚੰਗਾ ਕੋ ਵੱਡਾ ਮਗਰਮਚ ਪੜਾਂਗੇ ਉਹਦੇ ਨਾਲ ਜਿਹੜੀ ਸਪਲਾਈ ਲਾਈਨ ਹੈ ਉਹ ਨਚਲੀ ਡਿਮਾਲਿਸ਼ ਹੋ ਜਾਏਗੀ ਸਰ ਪਹਿਲ ਦੇ ਅਧਾਰ ਤੇ ਪ੍ਰੋਪਰਟੀ ਅਟੈਚ ਕਰਨ ਦੀ ਗੱਲ ਕੀਤੀ ਸੀ ਜੀ ਜੀ ਬਿਲਕੁਲ ਕਰ ਰਹੇ ਆ ਜੀ ਤੁਸੀਂ ਦੇਖਿਆ ਹੋਣਾ ਡੀਜੀ ਸਾਹਿਬ ਨੇ ਆਫ ਫਿਗਰਸ ਦਿੱਤੀਆਂ ਨੇ ਪੰਜਾਬ 2 'ਚ ਕਿੰਨੇ ਕਰੋੜ ਦੀਆਂ ਪ੍ਰੋਪਰਟੀ ਅਟੈਚ ਕੀਤੀਆਂ ਔਰ ਦਸਾਂ 15 ਦਿਨਾਂ ਦੇ ਵਿੱਚ ਅਸੀਂ ਅਟੈਚ ਕਰ ਦੇਈ ਦੀ ਹੈ ਜਿੱਥੇ ਵੀ ਪਤਾ ਲੱਗੇ ਸਭ ਤੋਂ ਵੱਡੀ ਗੱਲ ਕੀਤੀ ਹੈ ਮੈਡੀਕਲ ਨਸ਼ਾ ਬੜਾ ਅਗੜਾ ਹੈ ਮੈਡੀਕਲ ਸਟੋਰ ਜਿਹੜੇ ਕੱਲੇ ਆਮ ਦੇਖ ਰਿਹਾ ਪ ਇਸ ਨੂੰ ਲੈ ਕੇ ਕੀ ਕਦਮ ਚੁੱਕੇ ਜਾ ਰਹੇ ਨੇ ਤੁਹਾਨੂੰ ਐਸਪੀ ਸਾਹਿਬ ਦੱਸ ਕੇ ਹਟੇ ਨੇ ਅੱਜ ਹੀ ਫੜੀਆਂ ਸੁਰ ਜਿਹੜੀਆਂ ਹੈਗੀਆਂ ਨਾ ਸੰਥੈਟਿਕ ਡਰਗਸ ਇਹ ਵੀ ਬੜੀਆਂ ਡੈਟਰੀਮੈਂਟਲ ਨੇ ਇਹਨਾਂ ਨੂੰ ਕੋਈ ਵੀ ਕੈਮਿਸਟਰੀ ਵਿਦਆਉਟ ਪ੍ਰੈਸਕ੍ਰਿਪਸ਼ਨ ਨਹੀਂ ਦੇ ਸਕਦਾ ਹੈ ਲੇਕਿਨ ਜਦੋਂ ਵੀ ਦੇ ਦਿੰਦਾ ਹੈਗਾ ਫਿਰ ਅਸੀਂ ਉਹਨਾਂ ਨੂੰ ਫੜ ਲਈ ਜਾਂ ਇਫੈਕਟਿਵ ਵਾਲੇ ਲਈ ਤਾਂ ਵੀ ਇੱਕ ਫੈਟ ਹੈ ਇਹਨੂੰ ਵੀ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਚ ਕੀ ਹੋਏ ਜੈਕਸ਼ਨ ਰਹਿਣਗੇ ਜੀ ਐਕਸ਼ਨ ਤੇ ਸਾਰੇ ਸਾਡੇ ਪਬਲਿਕ ਇੰਟਰਸਟ ਹੁੰਦੇ ਆ ਚਾਹੇ ਗੈਂਗਸਟਰ ਹੋਵੇ ਚਾਹੇ ਆਤਵਾਦ ਹੋਵੇ ਕੋਈ ਚੈਲੌਂਡਰ ਹੋਵੇ ਚਾਹੇ ਗੱਗਸ it is in the larger interest of the public only we want to make uh, punjab a very peaceful state uh, free from drugs and crime ਇਹ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਜਦੋਂ ਬ੍ਰੀਫਿੰਗ ਕਰਦੇ ਨੇ ਸੀਨੀਅਰ ਅਫਸਰ ਤੇ ਦੱਸਦੇ ਨੇ ਤੁਹਾਨੂੰ ਕਿੰਨੀਆਂ ਅਚੀਵਮੈਂਟ ਸਾਡੀਆਂ ਕਿੰਨੇ ਬੰਦੇ ਫੜੇ ਨੇ ਕਿੰਨੇ ਗੈਂਗਸਟਰ ਫੜੇ ਨੇ ਤੁਸੀਂ ਤੁਹਾਨੂੰ ਇਨਕਾਊਂਟਰਸ ਬਾਰੇ ਵੀ ਪਤਾ ਲੱਗ ਜਾਂਦਾ ਸਰ ਨਸ਼ੇ ਦੇ ਜਿਹੜੇ ਆਪੂ ਲੋਕ ਨੇ ਉਹਨਾਂ ਦੇ ਇਲਾਜ ਦੇ ਕੁਝ ਵਿਸ਼ੇਸ਼ ਕਿਉਂਕਿ ਮੈਡੀਕਲ ਨਸ਼ਾ ਤਾਂ ਚਲੋ ਟੌਪਿਕ ਉੱਤੇ ਚੱਲ ਰਿਹਾ ਜਿਹੜੇ ਡਿਪੈਂਡੈਂਸ ਸੰਬੰਧਕ ਲੋਕ ਨੇ ਉਹਨਾਂ ਦੇ ਇਲਾਜ ਨੂੰ ਵੀ ਡੀਪੀ ਉਹਦੇ ਲਈ ਜਿਹੜੀ ਹੈਬੀ ਹੈਲਥ ਡਿਪਾਰਟਮੈਂਟ ਹੈਗੀ ਆ ਉਹਨਾਂ ਨੇ ਬੈਡਸ ਦੀ ਜਿਹੜੀ ਕੈਪੈਸਿਟੀ ਆ ਉਹ ਕਾਫੀ ਵਧਾਈ ਹੈਗੀ ਆ ਅਗਰ ਕੋਈ ਡੀ ਐਡਿਕਸ਼ਨ ਲਈ ਜਾਣਾ ਚਾਹੁੰਦਾ ਔਰ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਕਾਨੂੰਨ ਅਨੁਸਾਰ ਅਗਰ ਕੋਈ ਬੰਦਾ ਆ ਕੇ ਕਹੇ ਕਿ ਮੈਂ ਐਡਿਕਟਡ ਆ ਜੀ ਮੈਨੂੰ ਹਣ ਫੜਾਇਆ ਜਾਵੇ ਪੂਰੇ ਤੇ ਕੇਸ ਨਹੀਂ ਪਾਇਆ ਜਾਂਦਾ ਸੈਂਥੈਟਿਕਲੀ ਨੂੰ ਕਨਸਿਡਰ ਕੀਤਾ ਜਾਂਦਾ ਉਹਨੂੰ ਐਜ਼ ਅ ਵਿਕਟਮ ਮੰਨਿਆ ਜਾਂਦਾ ਤੇ ਕੋਈ ਮੁਸ਼ਕਲ ਆਪ ਹੋ ਜਾਂਦੀ ਹੈ ਤੋਂ ਇਹ ਵੀ ਤੁਹਾਡੇ ਦੁਆਰਾ ਮੈਂ ਅਪੀਲ ਕਰਨਾ ਕਿ ਅਗਰ ਕੋ ਕੈਪਰਾ ਕੋ ਐਡਿਕਟਡ ਹੈਗਾ ਉਹ ਜ਼ਰੂਰ ਆ ਕੇ ਦੱਸੋ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ ਰਾਦਰ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਰਲ ਕੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਰੀਡਿਕਸ਼ਨ ਸੈਂਟਰ ਜਮਾ ਕਰਵਾਈਏ ਤਾਂ ਕਿ ਉਹ ਤੋਂ ਹਟਾਇਆ ਜਾ ਸਕੇ ਥੈਂਕ ਯੂ ਔਰ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਰਲ ਕੇ ਕਾਫੀ ਹੋਰ ਵੀ ਸਿਵਲ ਪ੍ਰੋਗਰਾਮ ਕਰਦੇ ਨੇ ਲੋਕਾਂ ਨੂੰ ਗਾਈਡ ਕਰਦੇ ਨੇ ਇੰਸਟੀਟਿਊਸ਼ਨਸ ਜਾਂਦੇ ਨੇ ਔਰ ਕਾਲਜਾਂ ਐਨਓਸੀ ਸਕੂਲਾਂ ਵਿੱਚ ਲੈਕਚਰ ਵੀ ਦਿੰਦੇ ਨੇ ਸ਼ਿਕਾ ਸਰ ਜਿਸ ਤਰ੍ਹਾਂ ਸਰਕਾਰ ਨੇ ਕੋਲ ਕਹਤਾ ਕਿ ਜੀ ਆਖਤਾਲਾਂ ਕੋ ਜਿਹੜੇ ਪੁਰਾਣੇ ਮੁਲਾਜ਼ਮ ਜਿਹੜੇ ਸਟੇਸ਼ਨ ਦੇ ਤੇ ਉਹਨਾਂ ਨੂੰ ਬਦਲੋ ਉਹਦੇ ਨਾਲ ਸਮੱਤਿਆ ਨਹੀਂ ਆਊਗੀ ਇਹ ਕੰਮ ਨਹੀਂ ਸਮੱਸਿਆ ਇਸ ਤਰ੍ਹਾਂ ਨਹੀਂ ਕਿ ਸਿਰਫ ਇਹ ਹੀ ਹੁੰਦਾ ਹੈਗਾ ਕਿ ਐਸ ਪਰ ਦਾ ਐਸਓਪੀ ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਸਾਡੇ ਕਿ ਇਹ ਨਾ ਹੋਵੇ ਕਿ ਮੁਲਾਜ਼ਮ ਦਾ ਕੋਈ ਵੈਸਰਨ ਟਸਟ ਹੋ ਸੇ ਹੋ ਜਾਵੇ ਇੱਕੋ ਜਗ੍ਹਾ ਰਹਿ ਕੇ ਫਿਰ ਉਹ ਯਾਰੀ ਦੋਸਤੀ ਪੈ ਜਾਂਦੀ ਹੈ ਤੇ ਬੰਦਾ ਨੇੜੇ ਦੇੜੇ ਹੋ ਜਾਂਦਾ ਫੈਮਿਲੀ ਦੇ ਰਿਲੇਸ਼ਨ ਬਣ ਜਾਂਦੇ ਨੇ ਅਸੀਂ ਹੈਗੇ ਪਬਲਿਕ ਸਰਵੰਟ ਸਾਨੂੰ ਜਿੱਥੇ ਵੀ ਸਰਕਾਰ ਚਾਹੇ ਲਾ ਸਕਦੀ ਆ ਪਹਿਲੀ ਅੰਡਰਟੇਕਿੰਗ ਹੀ ਹੁੰਦੀ ਆ ਜਦੋਂ ਸਾਨੂੰ ਅਪਾਰਟਮੈਂਟ ਲੈਟਰ ਮਿਲਦੀ ਆ ਸੋ ਇਸ ਕਰਕੇ ਅੱਜ ਮੈਂ ਇੱਥੇ ਆ ਕੱਲ ਮੈਨੂੰ ਕਿਤੇ ਹੋਰ ਭੇਜ ਦੇਣਗੇ ਪਰ ਸੋ ਮੈਨੂੰ ਹੋਰ ਭੇਜ ਦੇਣਾ ਤੁਸੀਂ ਦੇਖੋ CRP BSF ਫੋਰ ਕਿੰਨੀਆਂ ਫੋਰਸਾਂ ਨੇ ਕੋਈ ਕੋਈ ਜਗਾ ਥੋੜਾ ਬੈਠੀਆਂ ਨਾਲੇ ਜਿਹੜੇ ਚੱਲਦੇ ਪਾਣੀ ਆ ਉਹ ਹੀ ਸਾਫ਼ ਹੁੰਦੇ ਆ ਖੜੇ ਪਾਣੀ ਗੰਦੇ ਹੋ ਜਾਂਦੇ ਆ